ਅਮਨ, ਹੋ ਗਈ ਆ ਤਿਆਰ ਪੁੱਤ?
ਹਾਂਜੀ ਮੰਮੀ, ਮੈਂ ਤੇ ਤਿਆਰ ਵਾਂ।
ਆ ਰੱਖ ਲੈ ਲੀੜੇ ਕੱਪੜੇ ਸਾਰੇ?
ਰੱਖ ਲਏ ਆ ਸਾਰੇ।
ਨਾ ਇਹੋ ਹੀ ਕਿੱਟ ਖੜਨੀ ਬਸ?
ਹਾਂ, ਹੋਰ ਕੀ ਕਰਨੇ ਮੈਂ ਇੰਨੇ?
ਹਾਏ ਹਾਏ, ਕੱਪੜੇ ਤੂੰ ਇੰਨੇ ਸਵਾਏ ਆ ਤੇ ਲੈ ਕੇ ਆ ਮਾਸਾ ਕਿ ਚੱਲੀ ਆ?
ਉਹ ਇੱਕ ਦੂਸਰਾ ਬੈਗ ਵੀ ਆ।
ਅੱਛਾ ਅੱਛਾ, ਉਹ ਤੇ ਮੈਂ ਕਹਿਣ ਡਈ ਆ ਵੀ ਇਹੋ ਇੰਨੀ ਕੁ ਕਿੱਟ ਬਸ।
ਉਹ 'ਚ ਵੀ ਪਾਏ ਆ।
ਕੋਈ ਨਹੀਂ ਆ, ਮੈਂ ਤੈਨੂੰ 5000 ਰੁਪਇਆ ਵੱਖਰਾ ਦੇ ਦੂੰਗੀ ਤੇਰੇ ਪਿਓ ਤੋਂ ਚੋਰੀ, ਤੇ ਹੋਰ ਕੱਪੜੇ ਲੈਣੇ ਹੋਣਗੇ ਤਾਂ ਹੋਰ ਲੈ ਲਈ ਉੱਥੇ ਲੋੜ ਹੋਊਗੀ ਤੇ।
ਚੱਲ ਦੇ ਦਿਓ। ਕੱਲ ਤੇ ਤੁਸੀਂ ਮੈਨੂੰ ਕਹਿਣ ਡੇ ਮੇਰੇ ਕੋਲ ਕੋਈ ਪੈਸਾ ਨਹੀਂ ਹੁੰਦਾ, ਤੇ ਅੱਜ ਕਿੱਥੋਂ ਦੇਣੇ ਆ?
ਨੀ ਮਾਂ ਤੇਰੀ ਏਡੀ ਮਾੜੀ ਤੇ ਨਹੀਂ ਜਿੱਡੀ ਤੂੰ ਬਣਾ ਕੇ ਬੈਠੀ ਆ, ਤੂੰ ਹੀ ਨਹੀਂ ਸਮਝਦੀ ਆਪਣੀ ਮਾਂ ਨੂੰ। ਤੂੰ ਤੇ ਮੇਰੀ ਧੀ ਆ, ਤੇਰੇ ਲਈ ਕਰਨਾ, ਹੋਰ ਕਿਹਦੇ ਲਈ ਕਰਨਾ ਵਾ ਮੈਂ? ਮੈਨੂੰ ਤਾਂ ਹੁੰਦਾ ਹੀ ਆ ਕਿ ਏਡੀ ਦੂਰ ਜਾਣਾ ਵਾ, ਕਿਤੇ ਲੋੜ ਪੈ ਜਾਏ ਨਿਆਣਿਆਂ ਨੂੰ ਪੈਸੇ ਤੇ ਕਿਹਦੇ ਗਾੜੀ ਹੱਥ ਅਡਾਉਣੇ ਆ।
ਸਹੀ ਹੈ ਵੈਸੇ ਮੰਮੀ ਤੁਹਾਡੀ ਗੱਲ ਵੀ।
ਆਹੋ। ਤੇ ਕੋਈ ਨਹੀਂ ਆ, ਸਾਂਭ ਕੇ ਰੱਖ ਲਈ, ਜ਼ਿਆਦਾ ਨਹੀਂ ਖਰਚਦੇ ਹੁੰਦੇ, ਐਵੇਂ ਕੱਪੜਿਆਂ ਤੇ ਖਰਚੀ ਜਾਣੇ, ਕੱਪੜਿਆਂ ਤੇ ਖਰਚੀ ਜਾਣੇ।
ਚਾਹੀਦੇ ਹੁੰਦੇ ਵੱਧ ਪੈਸੇ। ਕਿੱਥੋਂ ਮੰਮੀ ਮੈਂ ਕੱਪੜੇ, ਤੁਹਾਨੂੰ ਪਤਾ ਹੀ ਹੈ ਇੱਥੇ ਆਣ ਕੇ ਜ਼ਿਆਦਾ ਕੱਪੜੇ ਲਏ ਆ ਮੈਂ।
ਚੱਲ ਲੋੜ ਹੋਊ ਤੇ ਲੈ ਵੀ ਲਈ ਇੱਕ ਅੱਧਾ ਸੂਟ, ਮੈਂ ਤਾਂ ਰੋਕਦੀ ਨਹੀਂ ਆ। ਤੇ ਬਾਕੀ ਪੁੱਤ ਵੇਖ, ਤੇਰੇ ਤੇ ਯਕੀਨ ਕਰਕੇ ਲੱਗੇ ਘੱਲਣ ਤੈਨੂੰ, ਠੀਕ ਵਾ? ਤੇਰੇ ਪਿਓ ਦੀ ਬੜੀ ਇੱਜ਼ਤ ਵਾਲੇ ਦੁਆਲੇ, ਤੇ ਹੁਣ ਨਾ ਸਾਡੇ ਸਾਰੇ ਇੱਜ਼ਤ ਪੱਤ ਜਿਹੜੇ ਤੇਰੇ ਹੱਥ ਵਾ, ਠੀਕ ਵਾ?
ਮੰਮੀ, ਬਾਰ-ਬਾਰ ਤੁਸੀਂ ਆਹੀ ਗੱਲਾਂ ਕਾਹਤੋਂ ਕਰੀ ਜਾਂਦੇ? ਜੇ ਤੁਹਾਨੂੰ ਨਹੀਂ ਯਕੀਨ ਮੇਰੇ ਤੇ ਤੇ ਨਾ ਭੇਜੋ, ਮੈਂ ਨਹੀਂ ਜਾਂਦੀ।
ਨੀ ਗੱਲ ਯਕੀਨ ਦੀ ਨਹੀਂ ਆ, ਗੱਲ ਤੇ ਇਹ ਵੀ ਜਿਹੜੀ ਗੱਲਾਂ ਉੱਡਦੀਆਂ ਵਾ ਨਾ, ਕਦੀ ਕੋਈ ਮੂੰਹ ਅੱਡ ਕੇ ਗੱਲ ਕਰ ਦਿੰਦਾ, ਕਦੀ ਕੋਈ ਮੂੰਹ ਅੱਡ ਕੇ ਗੱਲ ਕਰ ਦਿੰਦਾ ਵਾ, ਤੇ ਕੱਲ ਨੂੰ ਕੋਈ ਗੱਲ ਹੋ ਗਈ ਨਾ ਤੇ ਸਾਰਿਆਂ ਮੈਨੂੰ ਮਾਰ ਦੇਣਾ, ਵੇਖੀ।
ਗੱਲ ਮੰਮੀ ਕੌਣ ਕਰਦਾ ਆ? ਸਨੀ ਵੀਰ ਤੇ ਸਾਇਰਸ ਹੀ ਕਰਦੇ ਆ ਨਾ, ਉਹਨਾਂ ਦੀ ਤੇ ਆਦਤ ਵਾ।
ਨਹੀਂ, ਆਪਣੇ ਕਰਦੇ ਹੁੰਦੇ ਆ, ਲੋਕਾਂ ਬਾਹਰੋਂ ਕਰਨੀਆਂ ਵਾ?
ਆਹ।
ਇਹਨਾਂ ਵੱਲ ਵੇਖ ਕੇ ਲੋਕਾਂ ਨੇ ਕਰਨ ਡੈ ਪੈਣਾ ਵਾ। ਤੇ ਬਸ ਇਹ ਆ ਵੀ ਜੇ ਤੂੰ ਮੇਰੀ ਧੀ ਆਪਣੇ ਪੇਪਰ ਦੇਣ ਚੱਲੀ ਆ ਨਾ, ਆਪਣੇ ਪੇਪਰ ਦੇ ਕੇ ਐ ਹੱਸਦੀ ਖੇਡਦੀ ਆਪਣੇ ਘਰ ਆ, ਠੀਕ ਵਾ ਨਾ? ਆ ਸਾਰੀ ਉਮਰ ਸਭ ਕੁਛ ਇਹੋ ਵਿਆਹ ਹੀ ਹੁੰਦਾ ਵਾ, ਕੀ ਕਰਨਾ ਹੁੰਦਾ ਵਾ? ਬਸ ਇਹੋ ਚਾਰ ਦਿਨ ਹੱਸਣ ਖੇਡਣ ਦੇ ਪੇਕਿਆਂ ਦੇ ਘਰ, ਮੁੜ ਕੇ ਥੋੜੀ ਆ ਟਾਈਮ ਲੱਭਦਾ ਵਾ।
ਤੇ ਤਾਂ ਹੀ ਤੇ ਮੰਮੀ ਮੈਂ ਕਹਿੰਨੀ ਆ ਮੈਂ ਨਹੀਂ ਵਿਆਹ ਕਰਾਉਣਾ, ਤੁਹਾਨੂੰ ਸਾਰਿਆਂ ਨੂੰ ਕਾਹਲੀ ਆ।
ਨੀ ਚੱਲ ਜਦੋਂ ਉਹ ਕਰਨਾ ਵਾ ਤੇ ਕਰਨਾ ਹੀ ਪੈਣਾ ਵਾ, ਇਹ ਆਪਣੇ ਹੱਥ ਵੱਸ ਥੋੜੀ ਆ ਵੀ ਧੀਆਂ ਘਰ ਰੱਖਣੀਆਂ ਵਾ, ਇਹ ਤੋਰਨੀਆਂ ਪੈਂਦੀਆਂ ਵਾ। ਤੇ ਚੱਲ ਜਿਹੜਾ ਕੰਮ ਟਾਈਮ ਨਾਲ ਹੋ ਜੇ ਉਹੀ ਚੰਗਾ ਵਾ ਹੈਂ। ਤੇ ਬਾਕੀ ਮੇਰੀ ਧੀ ਐ ਧਿਆਨ ਰੱਖੀ ਤੇ ਧਿਆਨ ਨਾਲ ਜਾਵੀਂ ਤੇ ਧਿਆਨ ਨਾਲ ਘਰ ਵਾਪਸ ਆਈ, ਠੀਕ ਵਾ?
ਠੀਕ ਆ ਮੰਮੀ, ਚਲੋ ਫਿਰ ਲੰਘ ਜਾਣੀ ਆ ਬੱਸ ਮੇਰੀ।
ਆ ਨੀ ਕਿਤੇ ਨੀ ਲੰਘ ਜਾਂਦੀ ਬੱਸ। ਹੁਣ ਕੁੜੀਆਂ ਨੂੰ ਕਰ ਲਿਆ ਫੋਨ ਜਿਹੜਾ ਜਾਣਾ ਨਾਲ?
ਕਰ ਲਿਆ ਮੰਮੀ, ਉਹਨਾਂ ਨੇ ਆ ਜਾਣਾ ਵਾ ਅੱਗੇ।
ਤੇ ਚੱਲ ਹੁਣ ਧਿਆਨ ਨਾਲ ਜਾਈ ਮੇਰੀ ਧੀ, ਚੰਗਾ?
ਚਲੋ ਠੀਕ ਆ।
ਐਤਕੀ ਤੂੰ ਕਿੰਨੇ ਦਿਨ ਰਹਿ ਚਲੀ ਤੇ ਮੇਰਾ ਤਾਂ ਜੀ ਨੀ ਲੱਗਣ ਡਿਆ, ਮੈਨੂੰ ਤਾਂ ਹੋਰ ਤਰ੍ਹਾਂ ਹੀ ਹੋਈ ਜਾਂਦਾ।
ਮੰਮੀ ਮੈਂ ਫੋਨ ਕਰ ਦੇਣਾ ਵਾ, ਲੱਗ ਜਾਣਾ ਤੁਹਾਡਾ ਜੀ।
ਨੀ ਲੱਗ ਤੇ ਜਾਊਗਾ ਜੀ, ਪਰ ਫਿਰ ਵੀ ਹੁੰਦਾ ਹੀ ਆ ਨਾ, ਇੰਨੇ ਦਿਨਾਂ ਬਾਅਦ ਚੱਲੀ ਆ। ਚੱਲ ਕੋਈ ਗੱਲ ਨੀ ਆ, ਧਿਆਨ ਰੱਖੀ ਆਪਣਾ ਹੁਣ। ਨਾ ਤੇ ਫੋਨ ਕਰਦੀ ਰਹੀ।
ਚਲੋ ਕੋਈ ਆ ਜਾਓ ਫਿਰ।
ਚੱਲ ਆ ਬਾਕੀ ਸਮਾਨ ਚੁੱਕ ਲਾ, ਹੁਣ ਕੌਣ ਜਾਊ ਤੈਨੂੰ ਛੱਡਣ, ਤੇਰਾ ਪਿਓ ਕੋ ਚੱਲਣਗੇ?
ਪਤਾ ਨਹੀਂ ਕੌਣ ਜਾਂਦਾ ਹੋਣਾ, ਉਹ ਡੈਡੀ ਨੂੰ ਹੀ ਕਹਿੰਨੀ ਆ।
ਚੱਲ ਵੇਨੇ ਬਾਹਰ ਜਾ ਕੇ ਕੌਣ ਵਾ ਇੱਥੇ। ਚੱਲ ਪੁੱਤ ਏਦਾਂ ਕਰ, ਮੈਂ ਨਾ ਤੇਰੇ ਡੈਡੀ ਨੂੰ ਵੇਹਨੀ ਆ, ਉਹ ਬਾਹਰ ਹੀ ਹੋਣੇ ਆ, ਤੇ ਤੈਨੂੰ ਉਹ ਛੱਡ ਆਉਂਦੇ, ਚੰਗਾ?
ਜਾਓ ਮੰਮੀ, ਛੇਤੀ ਕਰੋ ਨਾ।
ਤੇ ਤੂੰ ਇੱਥੇ ਬਹਿ, ਮੈਂ ਕਹਿੰਦੀ ਉਹਨਾਂ ਨੂੰ।
ਚਲੋ ਚਲੋ।
ਅਮਨ, ਕਿੱਥੇ ਚੱਲੀ ਆ?
ਹਾਂ, ਕਿਉਂ ਵੀਰ, ਤੁਹਾਨੂੰ ਪਤਾ ਨਹੀਂ ਕਿੱਥੇ ਚੱਲੀ ਮੈਂ?
ਨਾ, ਮੈਨੂੰ ਤਾਂ ਪਤਾ ਨਹੀਂ, ਨਾ ਕਹਿੰਦੇ ਦੱਸਿਆ।
ਨਹੀਂ ਪਤਾ ਤੇ ਮੰਮੀ ਨੂੰ ਪੁੱਛ ਲਿਓ।
ਮੰਮੀ ਨੂੰ ਪੁੱਛ ਲਿਓ? ਇਹਦਾ ਕੀ ਮਤਲਬ ਹੋਇਆ?
ਹਾਂ।
ਆਪ ਨੀ ਦੱਸਣਾ ਕੁਛ ਸਿੱਖਿਆ?
ਤੇ ਵੀਰ, ਜਦੋਂ ਮੰਮੀ ਡੈਡੀ ਨਹੀਂ ਕੁਛ ਕਹਿਣ ਡੇ ਤੇ ਤੁਹਾਨੂੰ ਕੀ ਹੁੰਦਾ ਵਾ?
ਕਿਉਂ ਨਹੀਂ ਹੁੰਦਾ ਮੈਨੂੰ? ਮੇਰਾ ਵੀ ਫਰਜ਼ ਆ ਪੁੱਛਣ ਦਾ।
ਤੇ ਫਰਜ਼ ਕਿਹੜਾ ਤੁਸੀਂ ਨਿਭਾਇਆ ਭਰਾਵਾਂ ਵਾਲਾ?
ਕਿਉਂ ਨਹੀਂ ਨਿਭਾਇਆ?
ਕਿੱਥੇ ਨਿਭਾਇਆ? ਤੁਸੀਂ ਤੇ ਸਾਇਰਸ ਵੀਰ ਦੋਨੋਂ ਇੱਕੋ ਹੀ ਹੋ।
ਅੱਛਾ।
ਚੱਜ ਦੇ ਤੇ ਤੁਸੀਂ ਕੋਈ ਵੀ ਨਹੀਂ ਹੈਗੇ।
ਤੇਰੀ ਗਾੜੀ ਹੁਣ ਜ਼ਬਾਨ ਚੱਲਣ ਡਿਆ ਵੀ ਨਾ ਜਿਹੜੀ।
ਵੀਰ, ਤੁਸੀਂ ਮਜਬੂਰ ਕੀਤਾ ਮੈਨੂੰ ਜ਼ਬਾਨ ਚਲਾਉਣ ਨੂੰ, ਜ਼ਬਾਨ ਚੱਲਣ ਦੀ।
ਅਮਨ, ਆਪਣਾ ਮੂੰਹ ਬੰਦ ਕਰ ਲਾ, ਠੀਕ ਆ ਨਾ? ਆ ਬੈਗ ਜਿਹਾ ਇੱਧਰ ਫੜਾ ਮੈਨੂੰ।
ਤੇ ਫਿਰ ਤੁਸੀਂ ਜਾਣ ਕੇ ਨਹੀਂ ਛੱਡੋ ਮੇਰਾ ਬੈਗ।
ਇਹ ਕਿੱਧਰ ਫੜਿਆ? ਨਹੀਂ ਦੱਸਣਾ ਤੇਰਾ ਬੈਗ।
ਨਹੀਂ ਨਾ ਚ ਰੱਖ ਲਓ ਫਿਰ ਬੈਗ।
ਚੱਲੀ ਕਿੱਥੇ ਪਹਿਲਾਂ ਦੱਸ।
ਮੈਂ ਆਪਣੇ ਪੇਪਰ ਦੇਣ ਚੱਲੀ ਚੰਡੀਗੜ੍ਹ।
ਨਾ ਆਏ ਹਾਏ, ਹੁਣ ਕੀ ਹੋ ਗਿਆ?
ਓਦਾਂ ਹੀ।
ਕਾਹਦਾ ਰੌਲਾ ਪੈ ਗਿਆ? ਵੀ ਸ਼ਰਮ ਕਰ, ਕੁੜੀ ਘਰੋਂ ਚੱਲੀ ਐ, ਤੂੰ ਫੇਰ ਕਪੱਤ ਕਰਨ ਬਹਿ ਗਿਆ ਉਹਦਾ ਨਾਲ।
ਮਾਤਾ, ਤੇਰੀਆਂ ਹੈ ਹੋ ਸ਼ੈਵਾਂ ਨੇ ਸਾਡਾ ਘਰ ਖਰਾਬ ਕਰਨਾ, ਤੈਨੂੰ ਮੈਂ ਦੱਸਦਾ। ਛੱਡ ਦੇ ਬੈਗ ਮਾਤਾ।
ਬੈਗ ਫੜਾ ਇੱਧਰ ਮੇਰਾ, ਪਿਓ ਨੀ ਤੂੰ ਮੇਰਾ? ਫੜਾ ਇੱਧਰ।
ਪਿਓ ਹੀ ਆ।
ਵੀ ਜਦੋਂ ਦਾ ਪਿਓ ਰਾਜੀ, ਮੈਂ ਰਾਜੀ ਆ, ਤੇ ਤੂੰ ਵਿੱਚ ਕਿੱਧਰ ਚੁੰਝ ਮਾਰੀ ਜਾਂਦਾ ਐਵੇਂ?
ਮਾਤਾ, ਜੇ ਕੱਲ ਨੂੰ ਕੋਈ ਗੱਲ ਹੋ ਗਈ ਨਾ, ਤੇ ਗੱਲ ਸਮਝ ਲਈ ਸਾਰੀ ਗੱਲ।
ਹਾਂ, ਕੋਈ ਗੱਲ ਨਹੀਂ, ਮੈਂ ਹੀ ਆਪਣੀ ਜ਼ਿੰਮੇਵਾਰੀ ਤੇ ਘੱਲਣੇ।
ਛੱਡਣਾ ਨਹੀਂ ਮੈਂ ਕਿਸੇ ਨੂੰ ਫਿਰ, ਤੁਹਾਨੂੰ ਮੈਂ ਦੱਸਦਾ।
ਮੰਮੀ, ਬਾਰ-ਬਾਰ ਇੱਕੋ ਹੀ ਗੱਲ ਵੀਰ ਕਹੀ ਜਾਣ ਡਿਆ, ਓਦਾਂ ਹੀ ਕੋ ਚੰਗੀ ਨਹੀਂ ਲੱਗਦੀ ਪੜ੍ਹਦੀ।
ਅਮਨ, ਤੂੰ ਚੁੱਪ ਕਰ ਜਾ, ਬੋਲਣਾ ਬਦਾ।
ਇਹਨੂੰ ਆਦਤ ਪੈ ਗਈ ਆ, ਆਦਤ ਪੈ ਗਈ ਆ।
ਚੁੱਪ ਕਰ ਜਾ।
ਤੇਰਾ ਪਿਓ ਬਾਹਰ ਟਿਕਣ ਡਿਆ, ਸਿਰ ਨਾ ਖਾ, ਕੁੜੀ ਘਰੋਂ ਚੱਲੀ ਸੁੱਖੀ ਸਾਂਦੀ ਤੇ ਕਪੱਤ ਨਾ ਕਰ।
ਮਾਤਾ, ਇੱਕ ਗੱਲ ਮੇਰੀ ਸੁਣ ਲਾ, ਜੇ ਵਾਧ ਘੱਟ ਹੋ ਗਈ ਤੇ ਛੱਡਣਾ ਮੈਂ ਕਿਸੇ ਨੂੰ ਨਹੀਂ ਜੇ।
ਹਾਂ, ਚੱਲ ਚੰਗਾ, ਤੂੰ ਨਾ ਆਪਣਾ ਘਰ ਸਾਂਭ।
ਇਹ ਗੱਲ ਮੇਰੀ ਸਮਝ ਲਓ। ਆ ਫੜ ਲਓ ਬੈਗ ਜਿਹਾ।
ਹਾਂ, ਆਪਣੀ ਤੇਰੇ ਕੋਲ ਸਾਂਭੀ ਨੀ ਜਾਂਦੀ।
ਆਪਣੇ ਵੱਲ ਵੇਂਦਾ ਨਹੀਂ ਤੇ ਆਣ ਕੇ ਮੂੰਹ ਚੁੱਕਿਆ ਹੁੰਦਾ ਇੱਧਰ।
ਹਾਂ, ਚੱਲ ਮੇਰਾ ਪੁੱਤ, ਕੋਈ ਗੱਲ ਨਹੀਂ, ਐਵੇਂ ਦਿਲ ਤੇ ਨਾ ਗੱਲ ਲਾਈ। ਚੱਲੀ ਆ, ਚੱਲ ਕੋਈ ਗੱਲ ਨੀ, ਬੈਗ ਲੇਟ ਹੋ ਗਏ ਆ, ਡੈਡੀ ਤੇਰਾ ਆਵਾਜ਼ਾਂ ਮਾਰਨ ਡਿਆ ਕੌਣ ਦਾ।
ਇਹ ਤੇ ਮੰਮੀ ਜਾਣ ਲੱਗੇ ਵੀ ਨਹੀਂ ਮੁੜਦੇ।
ਗੱਲ ਸੁਣ ਮੇਰੀ, ਹੁਣ ਨਾ ਅਸਨੇ ਦੀਆਂ ਗੱਲਾਂ ਦਾ ਗੁੱਸਾ ਨਾ ਕਰੀ ਚੰਗਾ, ਭਰਾ ਵਾ ਤੇਰਾ ਤੇ ਫਿਕਰ ਹੁੰਦਾ ਉਹਨਾਂ ਨੂੰ।
ਚਲੋ ਵੀ। ਫਿਕਰ ਬਹੁਤ ਹੁੰਦਾ ਮੰਮੀ, ਓਦਾਂ ਹੀ ਅਗਲੇ ਦਾ ਮੂਡ ਸੈਡ ਕਰਕੇ ਫੇਰ ਭੇਜਣਾ ਹੁੰਦਾ ਵਾ।
ਆ ਨਹੀਂ ਨਹੀਂ, ਮੂਡ ਕਾਹਤੋਂ ਸਾਈਡ ਕਰਨਾ ਵਾ? ਜਦੋਂ ਤੂੰ ਚੰਗੀ ਆ ਤੇ ਫਿਰ ਤੇਰਾ ਕਾਹਤੋਂ ਮੂਡ ਖਰਾਬ ਹੋਣ ਡਿਆ ਵਾ? ਪਤਾ ਕੀ ਆ, ਦੋਵੇਂ ਭਰਾ ਤੁਰਦੇ ਫਿਰਦੇ ਬਾਹਰ ਅੰਦਰ ਆਉਂਦੇ ਜਾਂਦੇ ਆ ਹਨਾ, ਤੇ ਉਹਨੂੰ ਨਾ ਬਾਹਰ ਦੁਨੀਆ ਦੇ ਸਾਰੇ ਗੱਲਾਂ ਦਾ ਪਤਾ ਲੱਗਦਾ ਵਾ, ਉਹ ਮਨ ਤੇ ਡਰਦਾ ਹੀ ਆ ਪੁੱਤ। ਹੁਣ ਗੱਲ ਸੁਣ ਮੇਰੀ, ਹੁਣ ਵੇਖ ਲਾ, ਤੈਨੂੰ ਮੈਂ ਆਪਣੀ ਜ਼ਿੰਮੇਵਾਰੀ ਤੇ ਘੱਲਣ ਲੱਗੀ ਆ, ਤੇ ਹੁਣ ਨਾ ਇੱਜ਼ਤ ਪੱਤ ਲੈ ਕੇ ਚੱਲੀ ਤੇ ਇੱਜ਼ਤ ਪੱਤ ਲੈ ਕੇ ਆਪਣੇ ਘਰ ਵਾਪਸ ਆਈ।
ਜਾਣ ਵੀ ਦੋਗੇ ਨਾ, ਇੱਕੋ ਗੱਲ ਬਾਰ-ਬਾਰ ਕਰੀ ਜਾਣ ਡੇ, ਮੈਂ ਜਾਂਦੀ ਨਹੀਂ ਫਿਰ।
ਤੇ ਜੇ ਕੋਈ ਗੱਲ ਹੋ ਗਈ ਨਾ ਤੇ ਤੇਰੀ ਮਾਂ ਨੂੰ ਓਦਾਂ ਮਰ ਜਾਣਾ ਈ ਓ, ਠੀਕ ਵਾ? ਆ ਵੇਖ ਲਾ ਕੀ ਕੁਛ ਬੋਲਿਆ ਈ ਓ ਵੀ ਸਾਰੀ ਗਲਤੀ ਤੇਰੀ ਹੋਣੀ ਮੰਮੀ, ਤੇ ਤੈਨੂੰ ਨੀ ਉਹ ਛੱਡਣਾ ਮੈਂ। ਤੇ ਵੇਖ ਲਾ ਤੇਰੀ ਮਾਂ ਦਾ ਕੀ ਹਾਲ ਹੋਣਾ ਈ ਓ। ਤੇ ਹੁਣ ਨਾ ਜਿੱਦਾਂ ਚੱਲੀ ਓਦਾਂ ਹੀ ਘਰ ਆਵੀਂ ਹੱਸਦੀ ਖੇਡਦੀ, ਤੇ ਵੇਖ ਲਾ ਕਲੰਕ ਨਾ ਲਾਵੀਂ ਮੇਰੇ ਮੱਥੇ ਤੇ, ਚੰਗਾ?
ਠੀਕ ਹੈ ਮੰਮੀ, ਆਓ ਫਿਰ।
ਚੱਲ ਤੋਰ, ਡੀਕਣ ਡਿਆ ਤੇਰਾ ਪਿਓ, ਬੱਸ ਨਿਕਲ ਜਾਣੀ ਫਿਰ ਤੇਰੀ।
ਅਮਨ, ਆ ਜਾ ਪੁੱਤ, ਬੱਸ ਲੱਗ ਜਾਣੀ ਮੁੜ ਕੇ।
ਆ ਗਏ, ਆ ਗਏ ਬਸ।
ਮੇਰੀ ਗੱਲ ਸੁਣ, ਗੱਲਾਂ ਕਰਕੇ ਰੱਜੀ ਨਹੀਂ ਆ ਹੈ? ਫੇਰ ਗੱਲੀ ਲਾ ਲਿਆ, ਤੈਨੂੰ ਬੱਸ ਲੰਘ ਜਾਣੀ ਆ।
ਆ ਮੈਂ ਕਾਹਦਾ ਗੱਲੀ ਲਾਇਆ ਵਾ? ਆ ਤੁਸੀਂ ਘਰ ਆਓ ਫਿਰ ਦੱਸੂਗੀ। ਆ ਸਨੀ ਨੇ ਹੋਰ ਕਪੱਤ ਪਾਇਆ ਸੀ ਅੰਦਰ। ਤੇ ਗੱਲ ਸੁਣ, ਬੈਗ ਰੱਖ ਲੈ ਨਾ ਅੱਗੇ।
ਆਹੋ, ਲਿਆ ਪੁੱਤ।
ਚਲੋ ਆਹ ਫੜ ਲੈਣਾ ਮੈਂ ਪਿੱਛੇ।
ਚੱਲ ਆ ਫੜ ਲੈਂਦੀ ਅੱਗੇ, ਮੈਂ ਵੱਡਾ ਵਾ।
ਚਲੋ ਠੀਕ, ਬੱਸ ਲੰਘ ਜਾਣੀ ਆ। ਕੱਪੜੇ ਲੈ ਲੈ ਪੁੱਤ ਆਪਣੇ।
ਹਾਂਜੀ ਡੈਡੀ, ਸਾਰਾ ਕੁਝ ਲੈ ਲਿਆ ਮੈਂ ਤੇ।
ਧਿਆਨ ਨਾਲ ਜਾਈਂ ਚੰਗਾ।
ਚਲੋ ਠੀਕ ਆ।
ਕੋਈ ਕਦਰ ਨਹੀਂ ਛੱਡੀ ਮਾਂ ਮੇਰੀ ਨੇ ਘਰੇ।
ਗੁਸ਼ਰਨ, ਕੀ ਹੋ ਗਿਆ? ਤੁਸੀਂ ਇੱਥੇ ਕਿਉਂ ਬੈਠੇ ਜੇ?
ਉਹ ਕੁਛ ਨਹੀਂ ਯਾਰ।
ਚਲ ਆਓ, ਉੱਥੇ ਬੈਠੋ ਉੱਠ ਕੇ।
ਉਹ ਨਹੀਂ, ਰਹਿਣ ਦੇ ਮੈਨੂੰ ਇੱਥੇ।
ਹਾਏ, ਉੱਠੋ ਤੇ ਸਹੀ।
ਕੀ ਹੋਇਆ, ਤੁਸੀਂ ਕਿਉਂ ਪੌੜੀਆਂ ਤੇ ਬਹਿ ਗਏ ਜੇ?
ਓਏ ਹੋਣਾ ਕੀ ਆ, ਅੱਜ ਸਵੇਰੇ ਫੇਰ ਉਹ ਗੱਲ ਤੋਂ ਕਲਾ ਹੋਈ ਸਾਡੇ ਘਰ।
ਕਿਹੜੀ ਗੱਲ ਤੋਂ?
ਅਮਨ ਗਈ ਨਹੀਂ ਕਾਲਜ?
ਹਾਏ, ਤੇ ਫਿਰ ਕੀ ਹੋਇਆ, ਇਹਨੇ ਜਾਣਾ ਨਹੀਂ?
ਤੇ ਤੂੰ ਵੀ ਮਾਂ ਦੀ ਬੋਲੀ ਬੋਲਣ ਡੈ ਪਈ ਹੁਣ।
ਮੈਂ ਮਾਂ ਦੀ ਬੋਲੀ ਕਿਉਂ ਬੋਲਣੀ ਆ?
ਹਾਂ, ਤੈਨੂੰ ਨੀ ਕੋਈ ਦੇਖਦਾ?
ਹੋਇਆ ਮੈਨੂੰ ਤਾਂ ਨੀ ਕੁਛ ਲੱਭਦਾ, ਚੰਗੀ ਆ।
ਕੋਈ ਗੱਲ ਨਹੀਂ, ਇਹ ਵੀ ਮੈਂ ਸਾਬਤ ਕਰ ਦੇਣਾ ਕੱਲ ਤੱਕ, ਵੇਟ ਕਰੋ ਬਸ।
ਗੁਸ਼ਨ, ਮੈਂ ਉਹਨੂੰ ਪੁੱਛਿਆ ਵੀ ਸੀ, ਉਹ ਕਹਿੰਦੀ ਨਹੀਂ ਭਾਬੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ ਹਾਂ, ਭਾਬੀ ਨਾਲ ਬਣਦੀ ਉਹ ਬੜੀ ਆ, ਤੈਨੂੰ ਦੱਸਣਾ ਸੀ ਨਾ ਉਹਨੇ। ਕੋਈ ਗੱਲ ਨਹੀਂ ਆ, 2 ਦਿਨ ਰੁਕ ਜਾ ਬਸ, ਸਭ ਕੁਝ ਤੁਹਾਡੇ ਸਾਹਮਣੇ ਲਿਆ ਕੇ ਰੱਖੂੰਗਾ, ਠੀਕ ਆ ਨਾ?
ਯਾਰ ਤੁਸੀਂ ਤਾਂ ਐਵੇਂ ਸ਼ੱਕ ਕਰੀ ਜਾਂਦੇ ਜੇ।
ਜੇ ਨਾ ਨਾ ਲਿਆਂਦਾ ਤੇ ਮੈਨੂੰ
ਗੁਸ਼ਨ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਗੁਸ਼ਨ ਤੇ ਕੁੜੀ ਦੇ ਮਗਰ ਹੀ ਪੈ ਗਏ ਆ ਸੱਚੀ ਹੱਥ ਧੋ ਕੇ।
ਕੀ ਕਰੀ ਜਾਣ ਡੇ ਜੇ?
ਉਹ ਤੂੰ ਹੁਣ ਆਇਆ, ਤੈਨੂੰ ਕੌਣ ਦਾ ਫੋਨ ਕੀਤਾ ਮੈਂ?
ਕਿਉਂ, ਕੀ ਹੋ ਗਿਆ ਵਾ?
ਓਏ ਅਮਨ ਚਲ ਗਈ ਆ, ਘੰਟਾ ਕੁ ਹੋ ਗਿਆ।
ਚਲ ਗਈ ਆ?
ਤੂੰ ਇਦਾਂ ਕਰ, ਆਪਣੇ ਯਾਰ ਦਾ ਬਹਾਨਾ ਲਾ ਕੇ ਨਿਕਲ ਜਾ, ਨਿਕਲ ਜਾ। ਜਿਹੜਾ ਤੈਨੂੰ ਮੈਂ ਕੰਮ ਕਿਹਾ ਸੀ, ਜੇ ਆਪਾਂ ਨਿਕਲੇ ਇਕੱਠੇ, ਠੀਕ ਆ, ਤੇ ਫੇਰ ਹੋਇਆ ਨਾ ਘਰਦਿਆਂ ਨੂੰ ਸ਼ੱਕ ਤੇ ਸਾਰਾ ਸਾਡੇ ਪਲਾਨ ਤੇ ਪਾਣੀ ਪਾ ਦੇਣਾ ਅਮਨ ਨੇ। ਮੈਨੂੰ ਪੱਕਾ ਸ਼ੱਕ ਹੀ ਉਹ, ਤੂੰ ਚੱਲ, ਠੀਕ ਆ, ਤੇਰੀ ਕੋਈ ਪੁੱਛਗਿੱਛ ਨਹੀਂ ਹੋਣੀ ਤੇ ਮੈਂ ਆਪੇ ਕਿਸੇ ਨਾ ਕਿਸੇ ਬਹਾਨੇ ਨਿਕਲ ਆਉਣਾ ਵਾ।
ਮੈਂ ਵੀ ਫਿਰ
ਤੂੰ ਪਹੁੰਚ।
ਗੱਡੀ ਲੈ ਜਾ ਫਿਰ ਮੈਂ।
ਓਏ ਤੂੰ ਇੱਦਾਂ ਹੀ ਪਹੁੰਚ ਜਾ, ਗੱਡੀ ਕੱਢਿਆ ਫੇਰ ਇਸ਼ੂ ਹੋਣਾ। ਤੂੰ ਚੱਲ, ਗੱਡੀ ਮੈਂ ਆਪੇ ਲੈ ਆਉਣੀ ਆ।
ਮੈਂ ਫਿਰ ਮਗਰ ਮਗਰ ਚੱਲਦਾ ਉਹਦੇ ਫਿਰ।
ਜਿੱਦਾਂ ਤੈਨੂੰ ਦੱਸਿਆ ਨਾ ਉਦਾਂ ਕਰਨੀ ਓ, ਸਮਝ ਗਿਆ ਨਾ ਗੱਲ?
ਠੀਕ ਆ।
ਤੇ ਮੈਂ ਆਪੇ ਆਇਆ ਨਾ ਉੱਥੇ ਜਗ੍ਹਾ ਤੇ ਮਿਲਣਾ ਜਿਸ ਤੈਨੂੰ ਮੈਂ ਦੱਸਿਆ ਵਾ।
ਚੱਲ ਠੀਕ ਆ ਵੀਰ, ਫਿਰ ਮੈਂ ਚੱਲਾਂ ਹੀ ਆ।
ਤੇ ਜੇ ਹੁਣ ਘਰੋਂ ਕਿੱਦਾਂ ਨਿਕਲਣਾ ਤੂੰ? ਆਪਣੇ ਜਿੱਦਾਂ ਅੱਗੇ ਜਾਣਾ ਉਦਾਂ ਹੀ ਨਿਕਲ ਜਾ।
ਉਹ ਘਰ ਕਹਿ ਦੂੰ ਮੈਂ ਆਪਣੇ ਯਾਰ ਦੋਸਤ ਚੱਲ ਗਿਆ ਵਾਂ। ਆਹੋ, ਮੈਂ ਕਹੂੰ ਯਾਰ ਦੋਸਤ ਦਾ ਵਿਆਹ ਉੱਥੇ ਚੱਲ ਗਿਆ ਵਾਂ।
ਹਾਂ, ਹੁਣ ਕੱਪੜੇ ਨਾ ਬਦਲੀ, ਜਿੰਨਾ ਹੈਗਾ ਇੰਨਾ ਚ ਨਿਕਲ ਜਾ।
ਨਹੀਂ ਨਹੀਂ, ਏਦਾਂ ਚੱਲ ਜਾਣਾ ਫਿਰ ਮੈਂ।
ਚੱਲ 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 ਜਾ, ਉੱਥੇ ਮਿਲਦਾ ਤੈਨੂੰ ਮੈਂ।
ਚਲੋ ਠੀਕ ਆ ਫਿਰ, ਚੰਗਾ।
ਬਸ ਹੁਣ ਨਾ ਸਭ ਕੁਝ ਸਹੀ ਸਹੀ ਹੋ ਜੇ ਤੇ ਸਾਰਿਆਂ ਦੀਆਂ ਅੱਖਾਂ ਮੈਂ ਇੱਕ ਵਾਰੀ ਖੋਲਦਾ ਕਿ ਮੈਂ ਸਹੀ ਹੀ।
ਏਦਾਂ ਕਰਦਾ ਵਾਂ, ਇੱਕ ਅੱਧੀ ਨਾ ਜੈਕਟ ਨਾਲ ਲੈ ਜਾਨਾ, ਜੇ ਦਿਨ ਦੋ ਲੱਗ ਵੀ ਜਾਣਗੇ ਤੇ ਗਲਤ ਨਾ ਹੋਊ ਕੋਈ। ਕਿਹੜੀ ਖੜਾ ਯਾਰ ਜੈਕਟ ਲਿਆਵਾਂ।
ਤੂੰ ਕੀ ਲੱਭਣ ਡਿਆ ਵਾ? ਹੈਂ, ਕੀ ਕਰਨ ਡਿਆ ਵਾ?
ਕੌਣ? ਉਹ ਮੈਂ ਕੁਛ ਨਹੀਂ, ਮੈਂ ਚੱਲਾ ਸੀ ਮਾੜਾ ਕਿਤੇ ਕੰਮ।
ਨਾ ਕਿੱਥੇ ਚੱਲਿਆ ਵਾ ਤੂੰ?
ਉਹ ਮੇਰੇ ਯਾਰ ਦਾ ਵਿਆਹ ਵਾ ਤੇ ਉਹ ਲੈਣ ਆਉਣਗਾ ਮੈਨੂੰ, ਕਹਿੰਦਾ 2 ਦਿਨ ਰਹਿਣਾ ਮੇਰੇ ਕੋਲ ਆ ਕੇ।
ਅੱਛਾ, ਨਹੀਂ ਤੂੰ ਅਵਾਰਾ ਹੀ ਆ
ਅਵਾਰੇ ਦੀ ਕਿਹੜੀ ਗੱਲ ਵਾ, ਜਾਣਾ ਨਹੀਂ ਮੈਂ?
ਨਾ? ਕਿਸੇ ਨੂੰ ਪੁੱਛੀਦਾ ਨੀ ਮਾਂ ਪਿਓ ਨੂੰ ਵੀ ਯਾਰ ਦੋਸਤ ਦਾ ਵਿਆਹ ਵਾ, ਜਾਂ ਮੈਂ ਚੱਲਿਆ ਵਾਂ ਜਾਂ ਮੈਂ ਰਹਿਣਾ ਵਾ? ਕਿਹਦੇ ਨਾਲ ਗੱਲ ਕੀਤੀ ਤੂੰ ਜਾਣ ਤੋਂ ਪਹਿਲਾਂ?
ਪੁੱਛ ਕੇ ਜਾਣਾ ਹੁਣ ਮੈਂ, ਜਾਣ ਲੱਗੇ ਨੇ ਪੁੱਛ ਜਾਣਾ ਮਾੜਾ ਜਿਹਾ।
ਅੱਛਾ, ਜਾਣ ਲੱਗਾ ਪੁੱਛ ਕੇ ਜਾਣਾ ਵਾ? ਜਾਣ ਲੱਗਾ ਦੱਸੀਦਾ ਵਾ ਕਿ ਆਪਾਂ ਚੱਲੇ ਆ।
ਆਹੋ ਦੱਸੀ ਦਾ
ਕਿਸੇ ਦੀ ਪਰਮਿਸ਼ਨ ਲੈਣੀ ਜ਼ਰੂਰੀ ਨਹੀਂ ਸਮਝੀਦੀ?
ਆਹ ਤੇ ਕੋਈ ਗੱਲ ਨੀ, ਫਿਰ ਕੀ ਆ,
ਆਪ ਹੁਦਰੇ ਹੋਏ ਤੁਸੀਂ ਸਾਰੇ।
ਤੇ ਕੋਈ ਗੱਲ ਨੀ, ਤੁਸੀਂ ਆਪ ਉਧਰੇ ਆਪ ਹੀ ਸਾਨੂੰ ਕਰਾਇਆ ਵਾ, ਠੀਕ ਆ ਨਾ?
ਉਹ ਕਿੱਦਾਂ
ਜਦੋਂ ਅਮਨ ਨੀ ਕਿਸੇ ਨੂੰ ਪੁੱਛਦੀ ਤੇ ਅਸੀਂ ਕਿਉਂ ਪੁੱਛੀਏ?
ਵੀ ਅਮਨ ਦਾ ਨਾਂ ਵਿੱਚੋਂ ਕਿੱਥੋਂ ਆ ਗਿਆ? ਜਿਹੜਾ ਨੂੰ ਕਹੀ ਅਮਨ, ਜਿਹੜਾ ਨੂੰ ਕੋਈ ਅਮਨ, ਹੱਥ ਧੋ ਕੇ ਪਏ ਜੇ ਕੁੜੀ ਦੇ ਮਗਰ।
ਬੇਜੋਰ ਹੋ ਕੇ ਘਲਾਤੀ ਘਰੋਂ।
ਕਿਉਂ ਬੇਚੋਰ ਹੋਈ ਆ?
ਆਹੋ,
ਤੁਹਾਡੇ ਪਿਓ ਨੇ ਆਪਣੀ ਮਰਜ਼ੀ ਨਾਲ ਘੱਲੀ ਆ, ਮੈਂ ਨਹੀਂ ਘੱਲੀ।
ਮਰਜ਼ੀ ਨਾਲ ਘੱਲੀ ਆ।
ਆਹੋ, ਨਾਲੇ ਉਹਦੇ ਕੋਲ ਪੁੱਛ ਕੇ ਗਈ ਆ, ਉਹ ਆਪ ਛੱਡ ਕੇ ਆਇਆ ਉਹ।
ਉਹ ਤੋਹ ਪੰਪ ਤੇ ਨਹੀਂ ਹੋਣੀ ਹਮੀ ਉਹਨੂੰ।
ਅੱਛਾ, ਕਾਹਦੇ ਵੀ ਜੇ ਉਹ ਪੜ੍ਹਨ ਡਈ ਆ ਤੇ ਤੁਹਾਨੂੰ ਕਾਹਦੀ ਤਕਲੀਫ ਹੁੰਦੀ ਆ?
ਪਿਓ ਨੂੰ ਵੀ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਕੀ ਪਤਾ ਲੱਗ ਜੂ ਹੈ।
ਉਹ ਲੱਗ ਜੂ ਪਤਾ ਕੀ ਪੜ੍ਹਨ ਡਈ ਆ ਤੇ ਕੀ ਨਹੀਂ ਪੜ੍ਹਨ ਡਈ ਉਹ। ਠੀਕ ਆ ਨਾ, ਕੋਈ ਨਹੀਂ ਲੱਗ ਜਾਣਾ ਪਤਾ।
ਸ਼ਰਮ ਕਰਿਆ ਕਰੋ, ਭਰਾ ਜੀ ਉਹਦੇ ਤੁਸੀਂ ਤਾਂ ਦੁਸ਼ਮਣਾਂ ਤੋਂ ਵੱਧ ਕਰਨ ਡੇ ਜੇ ਉਹਦੇ ਨਾਲ। ਲੋਕੀ ਆਪਣੀਆਂ ਗੱਲਾਂ ਢੱਕਦੇ ਆ, ਤੁਸੀਂ ਤੇ ਕੋਈ ਗੱਲ ਹੈ ਤੇ ਤੁਸੀਂ ਘਰੋਂ ਡਾਉਣ ਡੇ ਜੇ ਵੀ ਹਾਂ ਸਾਡੀ ਕੁੜੀ ਚੱਲ ਗਈ, ਸਾਡੀ ਕੁੜੀ ਚੱਲ ਗਈ।
ਉਹ ਭਰਾ ਵਾ ਤੇ ਦੁੱਖ ਆਉਂਦਾ ਵਾ ਵੀ ਕੀ ਚੱਲਣ ਡਿਆ ਦੁਨੀਆ ਤੇ।
ਸਵਾਹ ਦੁੱਖ ਹੁੰਦਾ ਤੁਹਾਨੂੰ। ਤੇ ਚੱਲਣ ਕੀ ਡਿਆ ਵਾ, ਹੋਣ ਕੀ ਡਿਆ ਵਾ, ਮੈਨੂੰ ਇਹ ਤੇ ਦੱਸੋ।
ਆ ਹੋਣ ਕੀ ਡਿਆ ਵਾ, ਸਭ ਕੁਝ ਪਤਾ ਹੁੰਦਾ ਵੀ ਕਹਿਣਾ ਵੀ ਪਤਾ ਕੱਖ ਨੀ ਗਾ।
ਤੇ ਫਿਰ ਤੂੰ ਦੱਸ ਦੇ ਨਾ, ਮੈਨੂੰ ਤਾਂ ਕੁਛ ਪਤਾ ਹੀ ਨਹੀਂ ਆ।
ਦੱਸ ਸਕਦਾ ਕੀ ਹੋਣ ਡਿਆ।
ਜੇ ਪਤਾ ਵਾ ਤਾਂ ਮੈਨੂੰ ਕੋਈ ਪ੍ਰੂਫ ਦਿਓ ਮੇਰੇ ਹੱਥ ਵਿੱਚ।
ਮੈਂ ਆਹ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਚੱਲਾਂ ਆਪਣੇ ਯਾਰ ਦੇ ਵਿਆਹ, ਠੀਕ ਆ? 2 ਦਿਨ ਮੈਨੂੰ ਉੱਥੇ ਲੱਗ ਜਾਣੇ ਆ।
ਅੱਛਾ, ਤੈਨੂੰ 2 ਦਿਨ ਲੱਗ ਜਾਣੇ ਆ।
ਆਹੋ, ਤੇ ਪਰਸੋਂ ਜੋਤ ਆਊਂਗਾ ਘਰ ਨੂੰ ਵਾਪਸ ਹੁਣ।
ਕੀ ਕਰਨ ਆਉਣਾ ਘਰ ਆਪਾਂ? ਆਪਾਂ ਨੂੰ ਕਿਹੜਾ ਕੰਮ ਆ ਘਰ ਕੋਈ ਜੇ ਆਪਾਂ ਘਰ ਆਉਣਾ ਵਾ?
ਆਹ
ਤੁਹਾਨੂੰ ਸ਼ਰਮ ਹਰਿਆ ਹੈਗੀ ਕਿ ਨਹੀਂ ਹੈਗੀ?
ਤੇ ਨਾਲੇ ਮੈਨੂੰ ਪੈਸੇ ਦੇ ਦੋ, ਮੈਂ ਥੋੜੇ ਬਹੁਤੇ ਕੱਪੜੇ ਲੈਣੇ ਰਾਹ ਚੋਂ।
ਤੈਨੂੰ ਦਿੰਨੀ ਪੈਸੇ ਮੈਂ, ਠਹਿਰ ਜਰਾ।
ਆਹ
ਤੁਸੀਂ ਤੇ ਪਾਇਆ ਕੰਜਰਖਾਨਾ ਆ, ਸਿਆਲ ਚੜ੍ਹਦਿਆ ਪਤਾ ਨੀ ਕਿੰਨੇ ਪੈਸੇ ਲੈ ਗਿਆ ਵਾ ਤੂੰ। ਉਹ ਪਿਓ ਤੇਰਾ ਮੁੜ ਕੇ ਮੇਰੇ ਗਲ ਪੈਂਦਾ ਵਾ।
ਤੇ ਅਮਨ ਨੂੰ ਦਿੱਤੇ ਪੈਸੇ?
ਨਾ ਉਹ ਪੜ੍ਹਨ ਡਈ ਆ
ਦੇ ਦੋ 40,000 50,000 ਦੇ ਦੋ, ਕਦੀ 20,000 ਦੇ ਦੋ।
ਉਹ। ਤੁਸੀਂ ਪੜ੍ਹਦੇ ਪੜ੍ਹੇ ਜੇ ਹੈ?
ਪੜ੍ਹਦੇ ਅਸੀਂ ਤੇ ਵਾਈ ਨਹੀਂ ਕਾਂਡੇ ਆਪਾਂ।
ਵਾਈ ਕੰਡਿਆ ਵਾ ਤੂੰ, ਸਵਾਹ ਵਾਈ ਕੰਡਿਆ ਵਾ।
ਆਹੋ ਵਾਹ ਵਾਈ ਕਾਂਡਿਆ ਵਾ,
ਆ ਆੜੇ ਕੰਮ ਵਾਲੇ ਰੱਖੇ ਆ, ਇਹਨਾਂ ਦੇ ਵੱਖਰੇ ਖਰਚੇ ਆ ਤੇ ਤੁਹਾਡੇ ਵੱਖਰੇ ਖਰਚੇ ਆ। ਤੇ ਜਾਂ ਤੇ ਫਿਰ ਉਹ ਬੰਦ ਕਰੋ, ਆਪਣੇ ਸਿਰ ਤੇ ਕਰੋ ਸਾਰੀ ਵਾਈ, ਪਤਾ ਹੋਏ ਵੀ ਤੁਸੀਂ ਕੰਮ ਕਰਦੇ ਜੇ।
ਵੱਖਰੇ ਖਰਚੇ ਆ। ਕੋਈ ਨਹੀਂ ਕਰ ਲਾਂਗੇ, ਐਵੇਂ ਭੂਏ ਚੜ੍ਹਦੇ ਜਾਂਦੇ।
ਤੇ ਤੁਸੀਂ ਜ਼ਿਆਦਾ ਨੀ ਭੂਏ ਚੜ੍ਹਦੇ ਜਾਂਦੇ ਕਹੋ ਹੈ।
ਚੱਲਾਂ ਮੈਂ, ਠੀਕ ਆ ਨਾ?
ਸ਼ਰਮ ਕਰਿਆ ਕਰੋ ਥੋੜੀ ਜੀ ਕਿਤੇ।
ਆ ਡੈਡੀ ਨਾਲ ਆਪੇ ਗੱਲ ਕਰ ਲਿਓ।
ਮੈਂ ਕੋ ਕਰਾਂ ਡੈਡੀ ਨਾਲ ਗੱਲ? ਡੈਡੀ ਨਾਲ ਗੱਲ ਕਰਕੇ ਜਾ, ਮੈਂ ਕਿਸੇ ਨਾਲ ਕੋਈ ਨਹੀਂ ਕਰਨੀ।
ਮੈਂ ਨਹੀਂ ਕਰਨੀ ਡੈਡੀ ਨਾਲ ਗੱਲ, ਆਪੇ ਦੀ ਕਰ ਲਿਓ ਜਿਹੜੀ ਕਰਨੀ ਆ।
ਨਾ ਕਰੋ, ਮੈਂ ਨਹੀਂ ਕਰਨੀ, ਜਵਾਬ ਆਪ ਆ ਕੇ ਦੇਏਗਾ।
ਆਹੋ ਤੇ ਦੋਵਾਂ ਦਿਨਾਂ ਬਾਅਦ ਆਊਂਗਾ ਹੁਣ ਮੈਂ।
ਜਿੱਦਾਂ ਮੈਂ ਮਹੀਨੇ ਬਾਅਦ ਆ ਜੀ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਆ ਚੱਲਾਂ ਹੁਣ, ਠੀਕ ਆ ਨਾ?
ਜਾ ਜਾ, ਨਾ ਜਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਆ ਚੰਗਾ, ਫਰਕ ਨਹੀਂ ਪੈਂਦਾ।
ਗੱਲ ਆਪਣੇ ਪਿਓ ਕੋ ਪੁੱਛ ਕੇ ਜਾਈ, ਮੇਰੇ ਸਿਰ ਤੇ ਨਾ ਰਹੀ। ਮੈਨੂੰ ਪੁੱਛ ਕੇ ਗਿਆ ਵਾਂ, ਮੈਂ ਸਿੱਧਾ ਜਵਾਬ ਦੇਣਾ ਕਿ ਮੈਨੂੰ ਨੀ ਪਤਾ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ। ਗੰਦ ਕਿੱਡਾ ਪਾਇਆ, ਜਿਹੜੀ ਗੱਲ ਹੁੰਦੀ ਕੁੜੀ ਦੇ ਸਿਰ ਤੇ ਮੜ ਦਿੰਦੇ ਤੁਸੀਂ, ਕੁੜੀ ਨੂੰ ਏਦਾਂ, ਕੁੜੀ ਨੂੰ ਏਦਾਂ। ਪਤਾ ਨੀ ਤੁਹਾਨੂੰ ਏਡੀ ਬੁਰੀ ਕਿਉਂ ਲੱਗਦੀ ਹੈ ਕੁੜੀ, ਸਮਝ ਨਹੀਂ ਆਉਂਦੀ ਮੈਨੂੰ ਕਿਉਂ ਹੱਥ ਧੋ ਕੇ ਤੇ ਪਿੱਛੇ ਪੈ ਗਏ ਜੋ ਤੁਸੀਂ। ਪਤਾ ਨਹੀਂ ਹੋ ਕੀ ਗਿਆ ਤੁਹਾਨੂੰ। ਜਿਉਂ ਜਿਉਂ ਜਵਾਨ ਹੋਈ ਜਾਂਦੇ ਆ ਤੋਂ ਤੋਂ ਇਹਨਾਂ ਦੇ ਮੱਤਾਂ ਹੀ ਵੱਜੀ ਜਾਣ ਡਈਆਂ ਵਾ। ਆ ਘਰ ਦੀਆਂ ਗੱਲਾਂ ਡਾਈ ਜਾਂਦੇ ਆ, ਲੱਗ ਜੂ ਪਤਾ, ਲੱਗ ਜੂ ਪਤਾ। ਤਾਂ ਕੀ ਪਤਾ ਲੱਗ ਜੂਗਾ? ਮੈਨੂੰ ਤਾਂ ਕੁਛ ਸਮਝ ਨੀ ਲੱਗਦੀ। ਕੁੜੀ ਇੰਨੇ ਦਿਨ ਇੱਥੇ ਰਹਿ ਕੇ ਗਈ ਆ, ਜੇ ਉਹ ਚ ਕੋਈ ਗੱਲਬਾਤ ਹੁੰਦੀ ਉਹੋ ਜਿਹੀ ਮੈਨੂੰ ਨਾ ਦਿਖਦੀ ਕਿਤੇ, ਉਹਨੂੰ ਫੋਨ ਫਾਨ ਨਾ ਹੁੰਦਾ ਕਿਸੇ ਦਾ। ਪਤਾ ਨੀ ਕਿਉਂ ਏਦਾਂ ਡੇ ਕਰਨ ਉਹਦੇ ਨਾਲ ਵਿਚਾਰੀ ਨਾਲ। ਜਿੱਦਣ ਦੀ ਗਈ ਆ ਹੱਥ ਧੋ ਕੇ ਪਿੱਛੇ ਪਏ ਉਹਦੇ। ਪਹਿਲਾਂ ਉਹ ਦੂਜਾ ਵਾ, ਉਹਨੇ ਗੱਲਾਂ ਸੁਣਾਤੀਆਂ, ਜੇ ਹੁਣ ਇਹ ਉੱਠਿਆ ਤੇ ਇਹ ਮੂੰਹ ਚੁੱਕ ਕੇ 36 ਗੱਲਾਂ ਸੁਣਾ ਗਿਆ ਵਾ। ਵਿਆਹ ਚੱਲਿਆ ਮੈਂ, ਵਿਆਹ ਚੱਲਿਆ ਵਾਂ। ਨਾ ਮੈਨੂੰ ਕੋਈ ਜ਼ਿੰਮੇਵਾਰੀ ਨਹੀਂ ਆ। ਆਪੇ ਤੇਰਾ ਪਿਓ ਪੁੱਛੂਗਾ ਤੇ ਮੈਂ ਕਹਿਣਾ ਮੈਨੂੰ ਨੀ ਪਤਾ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ। ਇਹ ਮੇਰਾ ਸਿਰ ਹੀ ਪਾਟੀ ਜਾਂਦਾ ਵਾ, ਲੱਗਦਾ ਬੀਪੀ ਵੱਧ ਗਿਆ ਮੇਰਾ। ਇਹ ਨਿਆਣੇ ਇੰਨਾ ਖਾਂਦੇ ਆ ਨਾ, ਕਿਤੇ ਗੱਲ ਨਹੀਂ ਕਰਨ ਵਾਲੀ, ਸੋਚਦੇ ਕੱਖ ਨਹੀਂ ਆ ਬੋਲਣ ਲੱਗੇ।
ਉਹ ਤੈਨੂੰ ਕੀ ਹੋ ਗਿਆ?
ਹਾਏ ਮੈਨੂੰ ਕੀ ਹੋਣਾ ਵਾ ਮੇਰਾ, ਹਾਏ ਭੱਜ ਨਹੀਂ ਚੱਲਿਆ, ਸਿਰ ਦੁਖਣ ਬੜਾ ਡਿਆ ਵਾ।
ਬੜਾ ਸਿਰ ਬੱਧਾ ਇਦਾਂ ਤਾਂ ਭੱਜ ਲਿਆ ਹੁੰਦਾ ਵਾ। ਹੂੰ ਅੱਛਾ, ਆਹੋ, ਤੁਹਾਡੀਆਂ ਤੇ ਗੱਲਾਂ ਨਹੀਂ ਮੁੱਕਦੀਆਂ।
ਮਿਲ ਗਈ ਬਸ, ਛੱਡ ਆਈ ਜੀ ਕੁੜੀ ਨੂੰ। ਹਾਏ
ਬੱਸ ਕਿਤੇ 5 1 ਮਿੰਟ ਲੇਟ ਹੁੰਦਾ ਨਾ, ਬੱਸ ਨਹੀਂ ਸੀ ਮਿਲਣੀ।
ਹੂੰ ਅੱਛਾ, ਮੇਰਾ ਤਾਂ ਨਾ ਬਹੁਤ ਮੰਦਾ ਹਾਲ ਹੋਣ ਡਿਆ ਵਾ ਅੱਜ, ਮੇਰਾ ਸਿਰ ਹੀ ਪਾਟੀ ਜਾਣ ਡਿਆ ਵਾ।
ਆਹੋ, ਤੈਨੂੰ ਕੀ ਹੋ ਗਿਆ ਵਾ? ਕੁੜੀ ਚਲ ਗਈ ਤਾਂ ਕਰਕੇ ਕਿਤੇ?
ਕੁੜੀ ਚਲ ਗਈ ਤਾਂ ਕਰਕੇ ਕਿੱਥੋਂ, ਜਿਹੜਾ ਆਉਂਦਾ ਉਹੀ ਗਲ ਪੈ ਜਾਂਦਾ ਵਾ, ਜਿਹੜਾ ਆਉਂਦਾ ਉਹੀ ਗੱਲਾਂ ਸੁਣਾ ਜਾਂਦਾ ਵਾ।
ਹਾਂ,
ਪਤਾ ਨਹੀਂ ਹੋ ਕੀ ਗਿਆ ਨਿਆਣਿਆਂ ਨੂੰ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਜੇ ਕੁੜੀ ਗਈ ਅੱਜ, ਉਹ ਪਹਿਲਾਂ ਸਨੀ ਨੇ ਕਪੱਤ ਕਰ ਲਿਆ ਹੈ, ਤੇ ਜੇ ਕੁੜੀ ਨੂੰ ਤੋਰ ਕੇ ਹਟੀ ਆ ਤੇ ਮੁੜ ਕੇ ਉਹ ਨਿੱਕਾ ਆ ਗਿਆ।
ਉਹਨੇ ਵੱਧ ਘੱਟ ਸੁਣਾਈਆਂ ਫੇਰ ਮੈਨੂੰ। ਦੱਸ ਮੈਨੂੰ ਤੁਸੀਂ ਦੱਸੋ, ਇੰਨੇ ਦਿਨ ਇੱਥੇ ਕੁੜੀ ਰਹਿ ਕੇ ਗਈ ਆ, ਤੁਹਾਨੂੰ ਲੱਗਾ ਉਹਦੇ 'ਚ ਕੁਛ ਮਾੜਾ ਵੀ ਕੁੜੀ ਸਾਡੀ ਗਲਤ ਵਾ? ਲੱਗਦਾ ਵਾ?
ਨਹੀਂ, ਮੈਨੂੰ ਨਹੀਂ ਲੱਗਾ।
ਤੇ ਤੁਹਾਡੇ ਨਿਆਣੇ ਮੁੰਡੇ ਜਿਹੜੇ ਤੁਹਾਡੇ ਇਹੋ ਹੀ ਬਾਰ-ਬਾਰ ਗੱਲ ਕਰੀ ਜਾਂਦੇ, ਲੱਗ ਜੂ ਪਤਾ, ਲੱਗ ਜੂ ਪਤਾ। ਮੇਰਾ ਤੇ ਸੋਚ ਸੋਚ ਕੇ ਦਿਮਾਗ ਖਰਾਬ ਹੋਈ ਜਾਣ ਡਿਆ ਵਾ। ਮੇਰੇ ਤੇ ਨਾ ਉਹਦਾ ਬੀਪੀ ਵੱਧ ਗਿਆ ਹੁੰਦਾ ਵਾ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ।
ਪਤਾ ਨਹੀਂ ਯਾਰ ਕੀ ਗੱਲ ਹੋ ਗਈ ਹੈ, ਨਿਆਣੇ ਬਾਰ-ਬਾਰ ਇਹ ਗੱਲ ਕਿਉਂ ਕਰਦੇ ਆ? ਹੈਂ? ਉਹ ਮੈਨੂੰ ਤਾਂ ਆਪਣੀ ਕੁੜੀ 'ਚ ਕੋਈ ਇਹੋ ਜਿਹਾ ਲੱਗਾ ਨਹੀਂਗਾ।
ਨਾ ਜਿਹੜਾ ਧੀ ਪੁੱਤ ਵਿਗੜਿਆ ਹੋਵੇ ਉਹ ਤੇ ਮਿੰਟ 'ਚ ਉਹਨੂੰ ਪਤਾ ਲੱਗ ਜਾਂਦਾ ਵਾ। ਨਾਲੇ ਹੁਣ ਉਹ ਕਿਹੜਾ ਇੱਕ ਅੱਧਾ ਦਿਨ ਰਹਿ ਕੇ ਗਈ ਆ, ਕਿੰਨੇ ਦਿਨ ਹੋ ਗਏ ਉਹਨੂੰ ਇੱਥੇ ਆਈ ਨੂੰ। ਜੇ ਕਿਤੇ ਧੀ ਪੁੱਤ ਵਿਗੜਿਆ ਹੋਏ, ਉਹਨੂੰ ਕਿਤੇ ਪਿੱਛੋਂ ਫੋਨ ਆਏ ਕਿਸੇ ਦਾ, ਕਿਤੇ ਧੀ ਪੁੱਤ ਓਹਲੇ ਛੋਲੇ ਹੋ ਕੇ ਗੱਲਾਂ ਕਰਦਾ ਹੋਵੇ, ਕਿਤੇ ਮਾਂ ਪਿਓ ਨੂੰ ਸ਼ੱਕ ਪਵੇ ਵੀ ਇਹ ਕਿਹੋ ਜਿਹੀਆਂ ਹਰਕਤਾਂ ਕਰਨ ਡਈ ਆ, ਹੈਂ। ਤੇ ਉਹ ਤੇ ਵਿਚਾਰੀ ਸਾਡੇ 'ਚ ਬੈਠੀ ਰਹੀ ਆ, ਸਾਡੇ ਨਾਲ ਹੀ ਸੌਂਦੀ ਉੱਠਦੀ ਬਹਿੰਦੀ ਰਹੀ ਆ। ਦੱਸ ਉਹ ਤੇ ਮੈਂ ਕਿੱਦਾਂ ਸ਼ੱਕ ਕਰ ਲਾਂ?
ਪਤਾ ਨਹੀਂ ਯਾਰ, ਅੱਜ ਕੱਲ੍ਹ ਨਾ ਜ਼ਮਾਨਾ ਪਤਾ ਨਹੀਂ ਕਿੱਦਾਂ ਦਾ ਵਾ, ਨਿਆਣੇ ਝੱਟ ਹੀ ਨਾ ਕਿਸੇ ਦੇ ਪਿੱਛੇ ਲੱਗ ਜਾਂਦੇ ਆ। ਹੋ ਸਕਦਾ ਕੋਈ ਕਿਸੇ ਨੇ ਬਾਹਰੋਂ ਗੱਲ ਕੀਤੀ ਬੰਦੇ ਨਾਲ। ਅੱਜ ਕੱਲ੍ਹ ਲੋਕ ਜਰਦੇ ਨਹੀਂ ਗੇ, ਕਹਿੰਦੇ ਵੀ ਕਿਸੇ ਦਾ ਧੀ ਪੁੱਤ ਪੜ੍ਹਦਾ ਵਾ ਨਾ, ਉਹਨੂੰ ਪੜ੍ਹਨ ਦੋ, ਰੁਕਾਵਟਾਂ ਪਾਓ ਰਾਹ 'ਚ।
ਜੇ ਕਿਸੇ ਨੇ ਗੱਲ ਕੀਤੀ ਆ ਤੇ ਸਿੱਧੀ ਆ ਕੇ ਗੱਲ ਕਰਨ ਵੀ ਮੰਮੀ ਡੈਡੀ ਸਾਨੂੰ ਕੋਈ ਆਹ ਗੱਲ ਏਦਾਂ ਕਹਿੰਦਾ ਵਾ, ਸਾਨੂੰ ਪਤਾ ਹੋਏ ਤੇ ਮੈਂ ਵੀ ਜਾ ਕੇ ਉਹਦਾ ਸਿਰ ਪਾੜਾਂ। ਜਦੋਂ ਆਪਣੀ ਔਲਾਦ ਗੰਦੀ ਆ ਤੇ ਮੈਂ ਕਿਸੇ ਨੂੰ ਕੀ ਕਵਾਂ? ਮੈਨੂੰ ਤੇ ਇਹ ਨੀ ਸਮਝ ਆਉਂਦੀ।
ਚੱਲ ਕੋਈ ਨਹੀਂ ਆ, 3-4 ਮਹੀਨੇ ਰਹਿ ਗਏ ਆ, ਪੇਪਰ ਪੈ ਜਾਣੇ ਆ, ਚੱਲ ਮੁੜ ਕੇ ਘਰ ਹੀ ਰੱਖਾਂਗੇ ਇਹਨੂੰ, ਫੇਰ ਨਹੀਂ ਕਿਤੇ ਜਾਣ ਦੇਣਾ।
ਮੈਂ ਤਾਂ ਮਾਲਕ ਗੜੀ ਅਰਦਾਸਾਂ ਕਰਨੀ ਕਿ ਸੱਚੇ ਪਾਤਸ਼ਾਹ ਹੱਸਦੀ ਖੇਡਦੀ ਆਪਣੇ ਘਰ ਮੁੜੇ, ਹੈਂ, ਕਿਤੇ ਕੋਈ ਨਾ ਦਿਮਾਗ 'ਚ ਤੇ ਗਲਤ ਗੱਲ ਨਾ ਆਵੇ, ਨਹੀਂ ਤੇ ਸਾਰੀ ਜ਼ਿੰਦਗੀ ਦਾ ਕਲੰਕ ਮੇਰੇ ਮੱਥੇ ਤੇ ਲੱਗ ਜਾਣਾ ਵਾ ਵੀ ਤੂੰ ਹੀ ਗੱਲਾਂ ਕਰਦੀ ਸੀ।
ਉਹ ਨਾ ਸੋਚ ਇਹੋ ਜਿਹੀਆਂ ਗੱਲਾਂ, ਹੈਂ, ਪੁੱਠੀਆਂ ਗੱਲਾਂ ਸੋਚਦੇ, ਕੋਈ ਚੰਗੀ ਗੱਲ ਵੀ ਸੋਚਿਆ ਕਰੋ ਤੁਸੀਂ।
ਚੰਗੀ ਕੀ ਸੋਚਾਂ, ਮੈਨੂੰ ਤੇ ਸ਼ਦੈਣ ਕਰ ਛੱਡਿਆ ਤੁਹਾਡੇ ਮੁੰਡਿਆਂ ਨੇ। ਆ ਹੁਣ ਨਿੱਕਾ ਵਾ, ਉਹ ਕੱਪੜੇ ਲੱਭੀ ਜਾਂਦਾ ਸੀ ਅਲਮਾਰੀ ਚੋਂ, ਇਹ ਮੈਂ ਚੱਲਿਆ, ਮੈਂ ਚੱਲਿਆ। ਮੈਂ ਕਿੱਥੇ ਚੱਲਿਆ ਵਾਂ? ਇਹ ਮੇਰੇ ਯਾਰ ਦੋਸਤ ਦਾ ਵਿਆਹ ਵਾ ਗਾਂਹ ਕਿਤੇ ਤੇ ਮੈਂ ਉੱਥੇ ਚੱਲਿਆ ਵਾਂ, ਮੈਂ ਕੱਪੜੇ ਲੈਣੇ, ਮੈਨੂੰ ਪੈਸੇ ਦੇ ਦਿਓ।
ਉਹ ਚੱਲ ਹੋਣਾ ਕਿਸੇ ਯਾਰ ਬੇਲੀ ਦਾ ਵਿਆਹ ਆ, ਹੁਣ ਦਿਨ ਵਾ ਵਿਆਹਾਂ ਦੇ ਆ ਹੀ ਜਾਂਦਾ ਵਾ।
ਚੱਲ ਗੱਲ ਸੁਣੋ ਮੇਰੀ, ਉਹ ਪੈਸੇ ਕਹਿੰਦਾ ਸੀਗਾ ਕਿ ਮੈਂ ਕੱਪੜੇ ਵੀ ਲੈਣੇ ਜਾਂਦਿਆਂ ਜਾਂਦਿਆਂ ਥੋੜੇ ਬਹੁਤੇ, ਤੇ ਮੇਰੇ ਅਕਾਊਂਟ 'ਚ ਪੈਸੇ ਪਾ ਦਿਓ। ਉਹ ਪਤਾ ਨੀ ਮੈਨੂੰ ਕਿੱਦਾਂ ਤੁਸੀਂ ਪਾਉਣੇ ਕਿੱਦਾਂ ਨਹੀਂ ਪਾਉਣੇ, ਤੇ ਜਿੰਨੇ ਵੀ ਕਹਿੰਦਾ ਗੱਲ ਕਰ ਲਿਓ ਉਹਦੇ ਨਾਲ ਤੇ ਪਾ ਦਿਓ ਫਿਰ, ਤੁਹਾਨੂੰ ਪਤਾ ਹੋਊ ਤੇ ਤੁਹਾਡੇ ਮੁੰਡੇ ਨੂੰ ਪਤਾ ਹੋਊ, ਮੈਂ ਤੁਹਾਡੀ ਗੱਲ 'ਚ ਨਹੀਂ ਆਉਂਦੀ।
ਇੱਕ ਤੇ ਆਹ ਅਕਾਊਂਟਾ ਬੜਾ ਤੰਗ ਕੀਤਾ ਵਾ, ਡੈਡੀ ਪਾ ਦਿਓ ਪੈਸੇ, ਡੈਡੀ ਪਾ ਦਿਓ ਪੈਸੇ। ਉਹ ਤੈਨੂੰ ਮੈਂ 10,000 ਰੁਪਇਆ ਫੜਾਇਆ ਅੱਜ, ਉਹ ਤੋਂ ਦੇ ਦੇਣੇ ਥੋੜੇ ਬਹੁਤੇ।
ਨਾ ਮੈਨੂੰ ਕਹਿੰਦਾ ਕਿ ਡੈਡੀ ਨੂੰ ਕਹਿ ਦੀ, ਮੇਰੇ ਕੋਲ ਉਹਨੇ ਮੰਗੇ, ਮੇਰੇ ਲਾਗੇ ਖਲੋਤਾ ਹੀ ਨਹੀਂ। ਜਿਹੜਾ ਆਉਂਦਾ ਘੁੱਲ ਬਹਿ ਜਾਂਦਾ, ਜਿਹੜਾ ਆਉਂਦਾ ਘੁੱਲ ਬਹਿ ਜਾਂਦਾ, ਘੁਲ ਘਲ ਕੇ ਫੜਿਆ ਆਪਣਾ ਲਿਫਾਫਾ ਜਿਹਾ ਤੇ ਉੱਡ ਗਿਆ ਉਹ। ਮੈਨੂੰ ਉਹਨੇ ਕਿਹਾ ਇੱਕ ਵਾਰੀ ਵੀ।
ਆਹ ਤੂੰ ਕਿਹੜਾ ਚੰਗੇ ਬੋਲੀ ਹੋਣੀ ਇਹਨੂੰ, ਆਹ ਸਵਾਹ ਨਾਲ ਬੋਲੀ ਜਾਂਦਾ ਬੱਚਿਆਂ ਨਾਲ।
ਹੁਣ ਤੁਸੀਂ ਨਾ ਹੁਣ ਤੁਸੀਂ ਗੱਲਾਂ ਸੁਣਾ ਦਿਓ ਮੈਨੂੰ।
ਚੰਗਾ, ਉਹ ਤੈਨੂੰ ਗੱਲਾਂ ਨਹੀਂ ਸੁਣਾਉਣਾ, ਬੱਚਿਆਂ ਨੂੰ ਪਿਆਰ ਕਰੀਏ ਨਾ ਤੇ ਬੱਚੇ ਫਿਰ ਸਾਰੀ ਗੱਲ ਦੱਸਦੇ ਆ। ਜਦੋਂ ਆਪਾਂ ਨੋਕਾ ਟੋਕੀ ਕਰਾਂਗੇ ਦੱਸਣਾ ਕੀ ਉਹਨਾਂ ਨੇ।
ਨਾ ਮੇਰੀ ਗੱਲ ਸੁਣੋ, ਕੀ ਪਿਆਰ ਕਰਾਂ? ਉਹ ਕੁੜੀ ਨੂੰ ਬਾਹਰ ਮੈਂ ਛੱਡਣ ਆਉਣ ਡਈ, ਤੁਸੀਂ ਬਾਹਰ ਖਲੋਤੇ, ਕਿੱਟ ਹੱਥ 'ਚ ਫੜੀ, ਉਹ ਆਣ ਕੇ ਦਿਵਾਲੇ ਹੋ ਕੇ ਗਲ ਪੈ ਗਿਆ। ਉਹਨੂੰ ਮੈਂ ਕੁਛ ਚੰਗੀ ਨਹੀਂ ਕੁਛ ਮਾੜੀ ਨਹੀਂ।
ਚੱਲ ਮੇਰੀ ਗੱਲ ਸੁਣ, ਸਾਡੇ ਗੱਲਾਂ ਤੂੰ ਇਹੋ ਜਿਹੀਆਂ, ਚਲ ਮੈਂ ਚੈੱਕ ਕਰਾ ਲਵਾਂ ਡਾਕਟਰ ਕੋਲ, ਬੀਬੀ ਨਾਲ ਵਧਿਆ ਹੋਇਆ ਕਿਤੇ।
ਕਰਾਉਣਾ ਹੀ ਪੈਣਾ, ਮੇਰਾ ਬੜਾ ਹੀ ਮੰਦਾ ਹਾਲ ਹੋਣ ਡਿਆ ਵਾ, ਪਤਾ ਨੀ ਕੀ ਹੋਣ ਡਿਆ ਮੈਨੂੰ।
ਚੱਲ ਫਿਰ ਚੱਲੀਏ ਆਪਾਂ। ਹੈਂ, ਆਹੋ ਚੱਲ।
ਅਜੇ ਤੇ ਨਾ ਵਾਹਵਾ ਧੁੱਪਾਂ ਲੱਗਣ ਡੀਆਂ ਵਾ, ਗਾਂਹ ਹੋ ਕੇ ਧੁੱਪਾਂ ਵੀ ਨੀ ਲੱਗਿਆ ਕਰਨੀਆਂ। ਚੱਲ ਅੱਜ ਤੇ ਤੇਰਾ ਕੰਮ ਕਰ ਕਰਕੇ ਮੈਂ ਥੱਕ ਗਈ ਆ ਸਾਰਾ ਦਿਨ, ਚੱਲ ਘੜੀ ਆਰਾਮ ਕਰ ਲੈਨੀ ਆ। ਇਹ ਵੀ ਜਿਉਂ ਬੰਬੀ ਤੇ ਗਏ ਆ ਨਾ ਮੁੜ ਕੇ ਆਏ ਨੀ। ਆ ਗਏ ਜੇ?
ਤੇ ਆਹੋ ਆ ਹੀ ਜਾਣਾ ਸੀ। ਹੋਰ ਸੁਣਾ, ਬਸ ਧੁੱਪੇ ਬੈਠੀ ਆ?
ਧੁੱਪੇ ਬਹਿਣਾ ਸੀ ਮੈਂ ਤੇ ਕੰਮ ਕੁਮ ਸਾਂਭ ਕੇ ਨਾ ਸਾਰਾ, ਹੁਣ ਆਣ ਕੇ ਤੇ ਧੁੱਪੇ ਬਹਿ ਗਈ ਆ ਤੇ ਤੁਹਾਨੂੰ ਉਡੀਕਣ ਡਈ ਸੀਗੀ ਪਿਆਓ ਤੇ ਘੁੱਟ ਚਾਹ ਬਣਾ ਕੇ ਪੀਏ।
ਮੇਰੀ ਗੱਲ ਸੁਣ, ਦਵਾਈ ਖਾ ਲਈ ਆ?
ਦਵਾਈ ਤੇ ਮੈਂ ਖਾ ਲਈ ਆ, ਪਰ ਨਾ ਅੱਜ ਸਰੀਰ ਕੁਛ ਕੰਮ ਜਿਹਾ ਨਹੀਂ ਕਰਨ ਡਿਆ, ਪਤਾ ਨਹੀਂ ਕੀ ਗੱਲ ਆ।
ਹੈਂ? ਚੱਲ ਮੇਰੀ ਗੱਲ ਸੁਣ।
ਹਾਂ।
ਨਾਲੇ ਮੈਨੂੰ ਚੇਤਾ ਭੁੱਲ ਗਿਆ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਆਪਣਾ ਮੁੰਡਾ ਟੱਕਰਿਆ ਸੀ।
ਮੁੰਡਾ? ਕਿਹੜਾ ਮੁੰਡਾ ਟੱਕਰਿਆ ਸੀ?
ਆਹੋ। ਓਏ ਉਹੋ ਹੀ ਉਹ ਬਾਹਰ ਲਿਆਂਦਾ।
ਅੱਛਾ, ਲੰਬੜਾ ਦਾ?
ਆਹੋ।
ਅੱਛਾ ਅੱਛਾ, ਕੀ ਆਂਦਾ ਸੀ?
ਕੋਈ ਨੀ, ਉਤਰਾ ਇਧਰੋਂ ਆਉਣ ਡਿਆ ਕਿਤੇ ਪਿੱਛੋਂ ਹੀ।
ਅੱਛਾ।
ਤੇ ਮੈਂ ਤੇ ਪਾਣੀ ਲਾਇਆ ਸੀ ਉੱਥੇ।
ਅੱਛਾ।
ਤੇ ਵੇਖ ਕੇ ਤੇ ਉਹ ਵੀ ਮੇਰੇ ਵੱਲ ਆ ਗਿਆ।
ਅੱਛਾ ਅੱਛਾ।
ਤੇ ਬੜਾ ਖੁਸ਼-ਖਾਸ਼ ਹੋਣ ਡਿਆ ਸੀ। ਮੈਂ ਨਹੀਂ ਆਖਣਾ ਉਖਣਾ ਕੋਈ ਨੀ, ਉਤਰਾ ਹਾਲ ਚਾਲ ਹੀ ਮੈਨੂੰ ਪੁੱਛਣ ਡਿਆ ਸੀ ਕਿ।
ਕੀ ਆਂਦਾ ਸੀ? ਠੀਕ ਆ।
ਆਹੋ।
ਤੁਸੀਂ ਫਿਰ ਕਹਿਣਾ ਸੀ ਵੀ ਆਪਾਂ ਆਉਣਾ ਤੁਹਾਡੇ ਘਰ ਕਿਸੇ ਦਿਨ।
ਤੇ ਮੈਂ ਫਿਰ ਰੁਖੀ ਰੁਖੀ ਕਹਿਤਾ ਉਹਨੂੰ।
ਹਾਂ।
ਮੈਂ ਕਿਹਾ ਵੀ ਮੈਂ ਤੇ ਚਾਚੀ ਤੇਰੀ ਘਰ ਆਵਾਂਗੇ ਕਿੱਦਣ। ਕਹਿੰਦਾ ਚਾਚਾ ਜੀ ਕੀ ਗੱਲ ਵਾ, ਕੋਈ ਖਾਸ ਕੰਮ ਆ?
ਅੱਛਾ।
ਮੈਂ ਵੀ ਕੰਮ ਬੜਾ ਜ਼ਰੂਰੀ ਹੈ ਮੈਨੂੰ। ਤੇ ਮੈਂ ਵੀ ਮੈਂ ਚਾਚੀ ਤੇਰੇ ਨਾਲ ਲੈ ਕੇ ਤੇ ਫੇਰ ਆਉਂਗਾ।
ਅੱਛਾ ਅੱਛਾ। ਅਜੇ ਤੇ ਸਾਡੇ ਕੋਲ ਘਰ ਦੇ ਅੰਦਰ ਖਲਾਰੇ ਨਹੀਂ ਸਾਂਭੇ ਜਾਣ ਡੇ। ਮੈਂ ਤੇ ਰੋਜ਼ ਆਖ ਦਿੰਨੀ ਵੀ ਹੁਣ ਨਿਕਲੂੰਗੀ, ਹੁਣ ਨਿਕਲੂੰਗੀ, ਨਿਕਲਿਆ ਨਹੀਂ ਜਾਣ ਡਿਆ ਘਰੋਂ।
ਉਹ ਚੱਲ ਕੋਈ ਗੱਲ ਨਹੀਂ, ਉੱਥੇ ਅਸੀਂ ਕੋਈ 3 ਦਿਨ ਰਹਿਣਾ ਵਾ, ਗੱਲ ਕਰਨੀ ਉਹਨਾਂ ਨੇ, ਉੱਠ ਕੇ ਅਸੀਂ ਗਾਂਹ ਆਉਣਾ ਵਾ। ਤੇ ਮੈਂ ਕਿਹਾ ਵੀ ਬਾਕੀ ਘਰੇ ਦੇ ਘਰੇ ਹੁੰਦੇ, ਕਹਿੰਦਾ ਘਰੇ ਹੀ ਹੁੰਦੇ ਆ।
ਚੱਲ ਕੋਈ ਨੀ। ਅੱਛਾ।
ਆਹੋ।
ਠੀਕ ਵਾ, ਚੱਲ ਕੋਈ ਗੱਲ ਨਹੀਂ।
ਮੈਂ ਤਾਂ ਹੀ ਪੁੱਛ ਲਿਆ ਨਾ, ਮੈਂ ਕਿਹਾ ਵੀ ਆਪ ਤੇ ਬਾਹਰ ਅੰਦਰ ਰਹਿੰਦਾ ਸਾਰੀ ਦਿਹਾੜੀ।
ਅੱਛਾ।
ਤੇ ਉਹਨਾਂ ਦੇ ਘਰ ਨਾ ਕੋਈ ਮਿਲੇ ਤੇ ਫਾਇਦਾ ਕੀ ਜਾਣ ਦਾ?
ਆਹੋ, ਇਹ ਤੇ ਗੱਲ ਹੈ ਹੀ ਆ। ਤੇ ਘਰ ਵੀ ਉਹਨਾਂ ਦਾ ਪਰਲੇ ਪਾਸੇ ਪੈ ਜਾਂਦਾ ਵਾ, ਕਿਹੜਾ ਲਾਗੇ ਆ।
ਤੇ ਕਹਿੰਦਾ ਕੋਈ ਨੀ ਚਾਚਾ। ਆਹੋ, ਕਹਿੰਦਾ ਚਾਚਾ ਜੀ ਜਦੋਂ ਮਰਜ਼ੀ ਆ ਜਾਓ।
ਅੱਛਾ।
ਸ਼ਾਮਾਂ ਜੀ ਉਹਨਾਂ ਕਹਿੰਦਾ ਘਰੇ ਹੀ ਹੋਈਦਾ ਵਾ।
ਅੱਛਾ ਅੱਛਾ।
ਆਹੋ।
ਠੀਕ ਵਾ।
ਤੇ ਮੈਂ ਗੱਲ ਕਰਨੀ ਤੇਰੇ ਨਾਲ, ਮੈਨੂੰ ਚੇਤਾ ਹੀ ਭੁੱਲ ਗਿਆ ਸੀ।
ਚੱਲ ਕੋਈ ਨੀ, ਹੁਣ ਜਾ ਕੇ ਤੇ ਉਹਦੇ ਘਰਦਿਆਂ ਨਾਲ ਗੱਲ ਕਰਾਂਗੇ।
ਆਹੋ।
ਹੈਂ?
ਹੂੰ ਹੂੰ।
ਤੇ ਮੁੜ ਕੇ ਚੱਲ ਕੁੜੀ ਪੇਪਰ ਦੇ ਆਊ ਚੰਡੀਗੜ੍ਹੋਂ, ਆਊਗੀ ਤੇ ਫਿਰ ਠਾਕਾ ਠੁਕਾ ਲਾ ਦਾਂਗੇ।
ਆਹੋ। ਉਹਨੇ ਚੱਲ ਬੜਾ ਵਧੀਆ ਹੋ ਗਿਆ ਵਾ ਜੀਵਨ।
ਆ।
ਇਹ ਆ ਵੀ ਚੱਲ ਇੱਧਰ ਪਿੰਡ ਦਾ ਵਾ ਆਪਣੇ ਨਾਲ ਹਿਸਾਬ ਕਿਤਾਬ, ਉੱਧਰ ਸਾਡੀ ਰਿਸ਼ਤੇਦਾਰੀ ਇਹੋ ਜਿਹੀ ਆ ਵੀ ਬਹੁਤ ਵਧੀਆ।
ਹੂੰ। ਚੱਲ ਇਹ ਮੁੰਡਾ ਚੰਗਾ ਭਲਾ ਮਾਨਸ ਵਾ।
ਤੇ ਚੱਲ ਇਹ ਆ ਵੀ ਚਲੋ ਕਿਸੇ ਦੇ ਸਿਰ ਜੋੜੇ ਹੋਣਗੇ ਤੇ ਕੋਈ ਯਾਦ ਕਰੂਗਾ।
ਆਹੋ, ਬਸ ਮੈਨੂੰ ਵੀ ਤਾਂ ਹੀ ਆ ਨਾ ਜ਼ਿਆਦਾ ਵੀ ਮੁੰਡਾ ਵਧੀਆ ਵਾ, ਕੁਛ ਖਾਂਦਾ ਨੀ ਪੀਂਦਾ ਨੀ, ਹੈਂ।
ਠੀਕ ਨੀ? ਆਹ ਉਹ ਇਹੋ ਕੋਈ ਹੁੰਦਾ ਵਾ ਕਿ ਹੋਰ ਉੱਥੇ।
ਤੇ ਪੈਲੀ ਬੰਨਾ ਵਾਧੂ ਆ ਤੇ ਬਾਕੀ ਪੜ੍ਹਨ ਡਿਆ ਵਾ, ਕੋਰਸ ਕਰਨ ਡਿਆ ਵੀ ਨੌਕਰੀ ਮਿਲ ਹੀ ਜਾਣੀ ਉਹਨੂੰ।
ਆਹ ਬਿਲਕੁਲ ਬਿਲਕੁਲ ਸਹੀ ਗੱਲ ਆ। ਹੂੰ।
ਤੇ ਚੱਲ ਸਾਡੀ ਕੁੜੀ ਵੀ ਪੜ੍ਹਨ ਡਈ ਆ।
ਬਾਕੀ ਇੱਕ ਗੱਲ ਵਾ, ਮਹਾਰਾਜ ਦਿੱਤਾ ਉਹਨਾਂ ਦੇ ਘਰ ਸਭ ਕੁਛ ਵਾ, ਕੋਈ ਦੁੱਕੇ ਦੀ ਚੀਜ਼ ਨਹੀਂ, ਕੋਈ ਲੈਣਾ ਨਹੀਂ ਦੇਣਾ, ਨਾ ਉਧਰੋਂ ਬਣਾਉਣ ਤੇ ਨਾ ਇਹਨਾਂ ਲੈਣੀ ਆ।
ਹੂੰ।
ਠੀਕ ਨੀ?
ਚਲੋ ਕੋਈ ਨਾ ਫਿਰ, ਹੈਂ।
ਆਹੋ। ਚੱਲ
ਠੀਕ ਆ, ਬਣਾਵਾਂ ਚਾਹ?
ਚੱਲ ਕੋਈ ਨੀ, ਚਾਹ ਵੀ ਪੀ ਲੈਨੇ ਆ। ਤੇ ਭਰਾ ਤੇਰੇ ਨੇ ਕੋਈ ਦਿੱਤੀ ਖਬਰ ਸੁਰ ਕਿ ਨਹੀਂ?
ਭਰਾ ਦਾ ਫੋਨ ਨਹੀਂ ਆਇਆ।
ਹੈਂ?
ਫੋਨ ਤੇ ਉਹਦਾ ਆਉਣਾ ਚਾਹੀਦਾ ਸੀਗਾ, ਪਤਾ ਨਹੀਂ ਕਿਉਂ ਨਹੀਂ ਉਹਨੇ ਫੋਨ ਕੀਤਾ। ਚੱਲ ਕੋਈ ਨਹੀਂ।
ਚੱਲ ਉਹਨਾਂ ਦੇ ਘਰੋਂ ਹੋ ਗਿਆ ਨਾ ਤੇ ਮੁੜ ਕੇ ਆਪ ਹੀ ਕਰਦੀ ਖੁਸ਼ਖਬਰੀ ਦੇ ਦੀ ਵੀ ਜੋ ਵੀ ਹੋਊਗਾ।
ਆਹੋ, ਚੱਲ ਕੋਈ ਨਹੀਂ, ਮੈਂ ਹੀ ਗੱਲ ਕਰ ਲੂੰਗੀ, ਉਹਦਾ ਆ ਹੀ ਜਾਣਾ ਉਹਦਾ ਫੋਨ ਵੀ।
ਠੀਕ ਨੀ? ਆਹ ਨਹੀਂ ਨਹੀਂ, ਕੋਈ ਗੱਲ ਹੀ ਨੀ ਗੀ।
ਆਹੋ।
ਚੱਲ ਚੰਗਾ ਫਿਰ। ਹੈਂ, ਮੈਂ ਉਹ ਮੈਨੂੰ ਇੱਕ ਕੰਮ ਆ ਯਾਰ ਨਿੱਕਾ ਜਿਹਾ, ਮੈਂ ਤਾਂ ਹੀ ਪਰਨਾ ਬੱਧਾ ਵਾ।
ਕਿੱਥੇ ਜਾਣਾ ਹੁਣ ਤੁਸੀਂ? ਹੁਣ ਕਿਹੜਾ ਕੰਮ ਪੈ ਗਿਆ ਤੁਹਾਨੂੰ?
ਹੈਂ।